ਅੱਜ ਰਾਜਾ ਵੜਿੰਗ ਜੀ ਕਾਂਗਰਸ ਪਾਰਟੀ ਵੱਲੋਂ ਲੁਧਿਆਣੇ ਇਲੈਕਸ਼ਨ ਲੜਨ ਵਾਸਤੇ ਭੇਜੇ ਗਏ। ਉਹਨਾਂ ਦਾ ਅੱਜ ਅਸੀਂ ਇੱਥੇ ਲੁਧਿਆਣੇ ਇੰਡਸਟਰੀ ਵੱਲੋਂ welcome ਕੀਤਾ ਔਰ ਸਾਰੀ ਸ਼ਹਿਰ ਦੀ ਕਰੀਮ ਇੰਡਸਟਰੀ ਜਿਹੜੀ ਕਿ 2.5-3 ਘੰਟੇ ਬੈਠੀ ਰਹੀ ਔਰ ਉਹਨਾਂ ਦਾ ਵੀ ਸਾਰੀ ਸਪੀਚ ਸੁਣੀ ਔਰ ਜਿਹੜੀਆਂ ਸਾਡੇ ਇੰਡਸਟਰੀ ਵਾਲਿਆਂ ਦੀਆਂ ਪ੍ਰੋਬਲਮਾਂ, ਇੰਡਸਟਰੀ ਵਾਲਿਆਂ ਨੇ ਵੀ ਵੜਿੰਗ ਸਾਹਿਬ ਨੂੰ ਆਪਣੀਆਂ ਪ੍ਰੋਬਲਮਸ ਦੱਸੀਆਂ ਔਰ ਉਹਨਾਂ ਪ੍ਰੋਬਲਮਸ ਦਾ ਵੜਿੰਗ ਸਾਹਿਬ ਨੇ ਆਸ਼ਵਾਸਨ ਦਵਾਇਆ ਬਈ ਅਸੀਂ ਤੁਹਾਡੀ ਇੰਡਸਟਰੀ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਇਹ ਸਾਰੀਆਂ ਦਾ ਜੋ ਵੀ ਮੁਨਾਸਬ ਹੱਲ ਹੋਇਆ ਮੈਂ ਜ਼ਰੂਰ ਕੱਢੂੰਗਾ। ਉਹਨਾਂ ਨੇ ਦੱਸਿਆ ਵੀ ਮੈਂ ਅਜੇ ਸਿਰਫ ਇੰਡਸਟਰੀ ਵਾਸਤੇ ਇੰਨਾ ਜਾਣੂ ਨਹੀਂ ਹੈ, ਵੀ ਮੈਂ ਤੁਹਾਡੇ ਨਾਲ ਬੈਠ ਕੇ ਇੰਡਸਟਰੀ ਦੀਆਂ ਗੱਲਾਂ ਸੁਣ ਕੇ ਔਰ ਜਿੰਨੀਆਂ ਵੀ ਇੰਡਸਟਰੀ ਦੀਆਂ ਪ੍ਰੋਬਲਮਸ ਨੇ, ਇਹ ਸਾਰੀਆਂ ਪ੍ਰੋਬਲਮਸ ਨੂੰ ਹੱਲ ਕਰੂੰਗਾ। ਵਿਧਾਨ ਸਭਾ 'ਚ ਵੀ ਲਿਜਾਊਂਗਾ, ਮੈਂ ਆਪਣਾ ਦਿੱਲੀ ਵੀ ਲਿਜਾਊਂਗਾ, ਲੋਕ ਸਭਾ 'ਚ ਵੀ ਪੇਸ਼ ਕਰੂੰਗਾ। ਤੁਹਾਡੀਆਂ ਸਾਰੀਆਂ ਜਿੰਨੀਆਂ ਵੀ ਇੰਡਸਟਰੀ ਦੀਆਂ ਪ੍ਰੋਬਲਮਸ ਨੇ ਔਰ ਇਹ ਇੰਡਸਟਰੀ ਦੀਆਂ ਪ੍ਰੋਬਲਮਸ ਸਾਰੀਆਂ ਹੱਲ ਕਰਵਾਵਾਂਗੇ। ਅੱਜ ਦਾ ਸਿਰਫ ਤੇ ਸਿਰਫ ਇੱਕ ਇੰਟਰੈਕਸ਼ਨ ਮੀਟਿੰਗ ਸੀ ਇੰਡਸਟਰੀ ਦੀ ਔਰ ਰਾਜਾ ਵੜਿੰਗ ਜੀ ਦੀ, ਔਰ ਇਹ ਮੀਟਿੰਗ ਬਹੁਤ ਵਧੀਆ ਤਰੀਕੇ ਨਾਲ ਹੋਈ ਔਰ ਬਹੁਤ ਹੀ ਵਧੀਆ ਇੰਡਸਟਰੀਲਿਸਟਾਂ ਨੇ ਜਿਹੜੇ ਕਿ ਸਾਡੀ ਇੰਡਸਟਰੀ ਨੂੰ ਦਿੱਕਤਾਂ ਆ ਰਹੀਆਂ ਨੇ ਉਹ ਦੱਸੀਆਂ। ਜੀਐਸਟੀ ਡਿਪਾਰਟਮੈਂਟ ਹੈ, ਉਹ ਇੰਨੀ ਜ਼ਿਆਦਾ ਧਾਂਦਲੀ ਹੈ ਇਸ ਟਾਈਮ ਜੀਐਸਟੀ ਡਿਪਾਰਟਮੈਂਟ ਦੇ ਵਿੱਚ। ਜੀਐਸਟੀ ਡਿਪਾਰਟਮੈਂਟ ਹੈ ਜਿਹੜਾ, ਉਹਨੂੰ ਉੱਤੋਂ ਇੰਸਟਰਕਸ਼ਨ ਆਈਆਂ ਸੀ ਵੀ ਤੁਸੀਂ ਸਿਰਫ ਜਾ ਕੇ ਜਗ੍ਹਾ ਚੈੱਕ ਕਰਨੀ ਹੈ ਬਈ ਉਹ ਜਿਹਨੇ ਜੀਐਸਟੀ ਦਾ ਨੰਬਰ ਲਿਆ ਵੀ ਉਹ ਇੰਡਸਟਰੀ ਉੱਥੇ ਹੈਗੀ ਹੈ, ਉਹ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ। ਤੇ ਜੀਐਸਟੀ ਵਾਲੇ ਜਿੰਨੇ ਅਫਸਰ ਨੇ, ਉਹਨਾਂ ਨੇ ਇੰਡਸਟਰੀ ਵਾਲਿਆਂ ਨੂੰ ਤੰਗ ਕਰਨਾ ਸ਼ੁਰੂ ਕਰਤਾ, ਇੰਡਸਟਰੀ ਵਾਲਿਆਂ ਦੀਆਂ ਕਿਤਾਬਾਂ ਫੋਲਣੀਆਂ ਸ਼ੁਰੂ ਕਰਤੀਆਂ, ਇੰਡਸਟਰੀ ਵਾਲਿਆਂ ਨੂੰ ਆਪਣੇ ਦਫ਼ਤਰ ਸੱਦ ਕੇ ਹਰਾਸ ਕਰਨਾ ਸ਼ੁਰੂ ਕਰਤਾ। ਕਿਸੇ ਤੋਂ 10 ਲੱਖ ਲੈ ਲਿਆ, ਕਿਸੇ ਤੋਂ 20 ਲੱਖ ਲੈ ਲਿਆ, ਕਿਸੇ ਤੋਂ 5 ਲੱਖ ਲੈ ਲਿਆ। ਉਹਨਾਂ ਨੇ ਇੱਕ ਆਪਣਾ ਖਾਣ ਪੀਣ ਦਾ ਧੰਦਾ ਬਣਾ ਲਿਆ। ਤੇ ਅਸੀਂ ਇਹੀ ਰਿਕੁਐਸਟ ਕੀਤੀ ਹੈ ਵੀ ਇਹ ਜਿਹੜਾ ਇੰਡਸਟਰੀ ਨੂੰ ਇੰਨਾ ਤੰਗ ਕੀਤਾ ਜਾ ਰਿਹਾ, ਇਹ ਖਤਮ ਹੋਣਾ ਚਾਹੀਦਾ। ਬਾਕੀ ਐਮਐਸਐਮਈ ਇੰਡਸਟਰੀ ਹੈ, ਲੁਧਿਆਣੇ 'ਚ 4000 ਇੰਡਸਟਰੀ ਤੋਂ ਵੱਧ ਇੰਡਸਟਰੀ ਹੈ ਸਾਡੇ ਪੰਜਾਬ 'ਚ। ਉਸ ਐਮਐਸਐਮਈ ਇੰਡਸਟਰੀ ਦਾ ਵੱਲ ਕਿਸੇ ਵੀ ਡਿਪਾਰਟਮੈਂਟ ਦਾ ਕੋਈ ਧਿਆਨ ਨਹੀਂ ਹੈ। ਵੱਡੀਆਂ ਵੱਡੀਆਂ ਗੱਲਾਂ ਨੇ ਜੀ, ਸਿੰਗਲ ਵਿੰਡੋ ਕਰਤਾ, ਇਹ ਕਰਤਾ, ਉਹ ਕਰਤਾ, ਲੇਕਿਨ ਅੱਜ ਤਾਈਂ ਨਾ ਕੋਈ ਸਿੰਗਲ ਵਿੰਡੋ ਹੈ ਔਰ ਨਾ ਕੋਈ ਬੰਦਾ ਸਿੰਗਲ ਵਿੰਡੋ ਤੇ ਕੰਮ ਕਰ ਰਿਹਾ। ਅੱਜ ਇੱਕ ਗਰੀਬ ਆਦਮੀ ਨੇ ਰਜਿਸਟਰੀ ਕਰਾਉਣੀ ਹੁੰਦੀ ਹੈ, ਜਿਹੜੀ ਕਿ ਅੱਜ ਤੋਂ 5 ਸਾਲ ਪਹਿਲਾਂ 2000 ਰੁਪਈਆ ਲੱਗਦਾ ਸੀ, ਅੱਜ ਉਸ ਰਜਿਸਟਰੀ ਦਾ 20,000 ਰੁਪਈਆ ਲੱਗਦਾ।
माफिया उड़ाता है।
ਮਾਫੀਆ ਕਿਵੇਂ ਬਣਾਇਆ? ਇੱਕ ਨੰਬਰ ਤੇ ਚਾਰ ਬੱਸਸ ਚੱਲ ਰਹੀਆਂ ਸੀ ਔਰ ਮੇਰੀਆਂ ਗਵਰਨਮੈਂਟ ਦੀਆਂ ਬੱਸਾਂ ਦੇ ਅੱਗੇ ਇੱਕ ਪ੍ਰਾਈਵੇਟ ਬੱਸ ਅੱਗੇ ਚੱਲਦੀ ਸੀ, ਇੱਕ ਪਿੱਛੇ ਚੱਲਦੀ ਸੀ। ਸੋ ਗਵਰਨਮੈਂਟ ਜਿਹੜੇ ਬੱਸਸ ਵਿਚਾਰੇ ਸੀਗੇ, ਉਹਨਾਂ ਨੂੰ 500 ਰੁਪਇਆ ਕੋਈ ਕਈ ਵਾਰੀ ਕੋਈ ਦੇ ਦਿੰਦਾ ਸੀ ਤੇ ਉਹ ਟਾਈਮ ਉਹਨਾਂ ਦਾ ਖਾ ਜਾਂਦੇ ਸੀ। ਸੋ ਇਸ ਕਰਕੇ ਉਹਨਾਂ ਦਾ ਰੈਵਨਿਊ ਵਧਿਆ। ਐਂਡ ਤੁਸੀਂ ਬਲੀਵ ਨਹੀਂ ਕਰੋਗੇ, ਇੱਕ ਬੱਸ ਮਾਫੀਆ ਨਾਮ ਤੇ ਇੱਕ ਚਰਚਾ ਹੁੰਦੀ ਸੀ ਕਿ what is that bus mafia?